ਬਠਿੰਡਾ ਦੇ ਮੌੜ ਵਿਖੇ ਹੋਏ ਇੱਕ ਕਤਲ ਦੇ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ 10 ਤੇ ਮਾਮਲਾ ਦਰਜ ਕਰ ਪੰਜ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਇਨਵੈਸਟੀਗੇਸ਼ਨ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ ਮੌੜ ਵਿਖੇ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਆਪਣਾ ਕਤਲ ਕੀਤਾ ਗਿਆ ਸੀ ਅਤੇ ਜਾਣਕਾਰੀ ਮਿਲੀ ਹੈ ਕਿ ਇਹ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦੇ ਹਨ ਤੇ ਇਹਨਾਂ ਨੂੰ ਕੁਝ ਲੋਕਾਂ ਵੱਲੋਂ ਰੋਕਿਆ ਗਿਆ ਸੀ, ਨਸ਼ੇ ਦਾ ਕਾਰੋਬਾਰ ਕਰਨ ਤੋਂ ਰੋਕਿਆ ਗਿਆ ਸੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਰੋਕਣਾ ਪਿਆ ਮਹਿੰਗਾ, ਇੱਕ ਵਿਅਕਤੀ ਦਾ ਕਤਲ ਹੋ ਗਿਆ। ਡੀਐਸਪੀ ਇਨਵੈਸਟੀਗੇਸ਼ਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ 10 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਜਿਹੜੇ ਬਰਾਮਦ ਕੀਤੇ ਗਏ ਨੇ ਅਤੇ ਉਹਨਾਂ ਦੇ ਵਿੱਚੋਂ ਪੰਜ ਵਿਅਕਤੀਆਂ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦਾ ਹੁਣ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਹੁਣ ਇਹਨਾਂ ਦੀ ਉਸ ਤੋਂ ਬਾਅਦ ਇਸ ਰਿਮਾਂਡ ਦੇ ਵਿੱਚ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਹੜੇ ਦੂਜੇ ਆਪਣਾ ਪੰਜ ਵਿਅਕਤੀ ਰਹਿੰਦੇ ਹਨ, ਉਹਨਾਂ ਦੀ ਵੀ ਇਹਨਾਂ ਵੱਲੋਂ ਪੁਲਿਸ ਵੱਲੋਂ ਲਗਾਤਾਰ ਟੀਮਾਂ ਬਣਾ ਕੇ ਉਹਨਾਂ ਦੀ ਵੀ ਆਪਣਾ ਇਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਇਨਵੈਸਟੀਗੇਸ਼ਨ ਇਸ ਮਾਮਲੇ ਨੂੰ ਲੈ ਕੇ।
ਨਸ਼ੇ ਦੀ ਗੱਲ ਵੀ ਸਾਹਮਣੇ ਆਈ ਸੀ ਕਿ ਨਸ਼ੇ ਕਰਕੇ ਇਹ ਨੌਜਵਾਨ ਦਾ ਕਤਲ ਹੋਇਆ। ਕੀ ਮਾਮਲਾ ਹੈ ਸਰ?
ਇਦਾਂ ਜੀ ਕਿ ਸਾਡੇ ਜਿਹੜਾ ਮੌੜ ਇਲਾਕੇ ਦਾ ਇਹ ਘਟਨਾ ਹੈਗੀ ਹੈ ਤੇ ਸਾਡੇ ਐਸਐਚਓ ਮੌੜ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈਗਾ ਦੀਪ ਸਿੰਘ ਨਾਮ ਦਾ ਜਿਹੜਾ ਮਕਤੂਲ ਹੈਗਾ, ਉਹਦੀ ਕੁਝ ਵਿਅਕਤੀਆਂ ਨੇ ਜਿਹੜੇ ਹੈਗੇ 10 ਦੇ ਤਕਰੀਬ ਲਿਖਾਏ ਗਏ ਨੇ, ਉਹਨਾਂ ਨੇ ਚਾਰ ਉਹ ਬਾਈ ਨੇਮ ਨੇ, ਛੇ ਅਨਨੋਨ ਨੇ, ਉਹਨਾਂ ਨੇ ਰਲ ਕੇ ਇਸ ਦੀ ਹੱਤਿਆ ਕਰਤੀ ਬੇਸਬਾਲ, ਲਾਠੀਆਂ, ਬੈਟਸ ਵਗੈਰਾ, ਆਇਰਨ ਰੋਡਸ ਵਗੈਰਾ ਦੇ ਨਾਲ ਨਾਲ। ਤੇ ਉਹਦੇ ਜਿਹੜਾ ਮਕਤੂਲ ਦੇ ਜਿਹੜਾ ਹੈਗਾ ਚਾਚਾ, ਉਹਨੇ ਪਰਚਾ ਦਰਜ ਕਰਾਇਆ ਸੀ ਕਤਲ ਦੀਆਂ ਧਾਰਾਵਾਂ ਦੇ ਹੇਠ। ਮੌੜ ਥਾਣੇ 'ਚ ਇੱਕ ਪਰਚਾ ਦਰਜ ਕੀਤਾ ਹੈਗਾ 10 ਬੰਦਿਆਂ ਦੇ ਅਗੇਂਸਟ। ਤੇ ਉਹਦੇ ਚੋਂ ਇਹੀ ਜਿਹੜੇ ਹੈਗੇ ਪੰਜ ਵਿਅਕਤੀ ਹੈਗੇ ਆ, ਉਹ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ 24 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਵੀ ਕਰ ਲਏ ਨੇ। ਉਹਦੇ ਚੋਂ ਇੱਕ ਬੰਦਾ ਜਿਹੜਾ ਬਾਈ ਨੇਮ ਸੀ ਆਕਾਸ਼ਦੀਪ, ਉਹ ਫੜ ਲਿਆ ਤੇ ਬਾਕੀ ਜਿਹੜੇ ਚਾਰ ਹੈਗੇ ਨੇ ਜਿਹੜੇ ਅਨਨੋਨ ਸੀ, ਉਹ ਫਿਰ ਅਸੀਂ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ ਕਿ ਕਿਹੜੇ ਹੋਰ ਇਸ ਬੰਦੇ ਵਾਰਦਾਤ ਸ਼ਾਮਲ ਸਨ ਤੇ ਫਿਰ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਅਰੈਸਟ ਕਰ ਲਿਆ। ਤੇ ਬਾਕੀ ਹੋਰ ਅਸੀਂ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ, ਜਿਹੜੀਆਂ ਅਲੱਗ-ਅਲੱਗ ਦਿਸ਼ਾਵਾਂ 'ਚ ਕੰਮ ਕਰਨੀਆਂ ਤੇ ਗਈਆਂ ਵੀ ਨੇ ਤੇ ਬਾਕੀਆਂ ਨੂੰ ਇਹ ਛੇਤੀ ਫੜ ਲਵਾਂਗੇ।
ਸਰ, ਇਹ ਮਾਮਲਾ ਪਰਿਵਾਰ ਨੇ ਦੋਸ਼ ਲਾਇਆ ਕਿ ਨਸ਼ਿਆਂ ਤੋਂ ਰੋਕਦਾ ਸੀ, ਇਸ ਕਰਕੇ ਕਤਲ ਹੋਇਆ ਹੈ।
ਜਿਨ੍ਹਾਂ ਨੇ ਜੀ ਪਰਚਾ ਦਰਜ ਕਰਾਇਆ ਕੰਪਲੇਨੈਂਟ ਨੇ, ਉਹਨਾਂ ਤੇ ਕੇਰਾ ਇੰਨਾ ਹੀ ਲਿਖਾਇਆ ਹੈਗਾ ਕਿ ਇਹ ਬੰਦਾ ਜਿਹੜਾ ਹੈਗਾ ਵਾ ਕਿ ਇਹ ਜਿਹੜੇ ਬੰਦੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈਗਾ, ਇਹ ਜ਼ਿਆਦਾਤਰ ਮਾਨਸਾ ਦੇ ਹੈਗੇ ਨੇ, ਉਹ ਬਾਹਰੋਂ ਆਉਂਦੇ ਸੀ ਤੇ ਇੱਥੇ ਨਸ਼ਾ ਵੇਚਦੇ ਸੀ, ਉਹਨਾਂ ਦੇ ਇਲਾਕੇ 'ਚ ਇਹ ਉਹਨਾਂ ਨੂੰ ਰੋਕਦਾ ਸੀ, ਜਿਸ ਦੇ ਤਹਿਤ ਹੀ ਇਹਨੇ ਉਹਨਾਂ ਨੇ ਰੰਜਿਸ਼ ਤਹਿਤ ਇਹਦਾ ਕਤਲ ਕਰ ਦਿੱਤਾ ਹੈਗਾ। ਪਰ ਉਹ ਉਸ ਤੋਂ ਬਾਅਦ ਹੁਣ ਜਿਵੇਂ ਅਸੀਂ ਬੰਦੇ ਅਰੈਸਟ ਕਰ ਲਏ ਨੇ, ਉਹਨਾਂ ਦਾ ਰਿਮਾਂਡ ਲਿਆ ਹੈ 2 ਦਿਨਾਂ ਦਾ। ਬਾਕੀ ਹੋਰ ਕੀ ਕਹਾਣੀ ਹੈ ਇਹ 'ਚ, ਹੋਰ ਕੀ ਲਿੰਕਸ ਇਨਵੋਲਵਡ ਨੇ ਜਾਂ ਕੀ ਇਹਦੇ ਪਰਦੇ ਦੀ ਪਿੱਛੇ ਦੀ ਗੱਲ, ਉਹ ਸਾਰੀ ਸਾਨੂੰ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗੀ।
ਸਰ, ਜਿਹੜੇ ਬੰਦੇ ਫੜੇ ਆ, ਉਹਨਾਂ ਤੋਂ ਹਜੇ ਕੋਈ ਸਾਹਮਣੇ ਨਹੀਂ ਆ ਸਕਿਆ ਵੀ ਕਾਰਨ ਕੀ ਰਿਹਾ ਹੈਗਾ, ਕਿਉਂ ਮਾਰਿਆ ਹੈਗਾ ਤੇ ਕਿਸ ਨਾਲ ਮਾਰਿਆ ਹੈਗਾ, ਕੋਈ ਇਸ ਤਰ੍ਹਾਂ ਦੀ?
ਇਹਦਾ ਜੀ ਮੈਂ ਦੱਸਦਾ ਕਿ ਜਿੱਦਾਂ ਹੁਣ ਮੀਡੀਆ ਚੱਲ ਰਿਹਾ ਹੈਗਾ ਕਿ ਸ਼ਾਟਸ ਫਾਇਰ ਹੋਏ ਨੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਬੰਦਾ ਜਿਹੜਾ ਹੈਗਾ, ਇਹਦਾ ਬੇਸਬਾਲਾਂ, ਰੋਡਾਂ, ਜਿੱਦਾਂ ਬੈਟਸ ਹੈਗੇ ਨੇ, ਕਾਪੇ ਹੈਗੇ ਨੇ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾਰਦਾਤ 'ਚ ਇਹ ਵਰਤੀਆਂ ਗਈਆਂ ਹਨ। ਤੋ ਇੱਕ ਤਾਂ ਪਹਿਲਾਂ ਫਾਇਰਿੰਗ ਵਾਲੀ ਕੋਈ ਗੱਲ ਨਹੀਂ ਹੈਗੀ ਤੇ ਇਹਨਾਂ ਦਾ ਅਸੀਂ 2 ਦਿਨ ਦਾ ਰਿਮਾਂਡ ਲੈ ਲਿਆ ਹੈਗਾ, ਜਿਹੜੇ ਅਸੀਂ ਅਕਿਊਜ਼ਡ ਅਰੈਸਟ ਕੀਤੇ ਨੇ। ਤੇ ਹੁਣ ਇਹਨਾਂ ਤੋਂ ਪੁੱਛ ਪੜਤਾਲ ਕਰਕੇ ਬਣਦੀ ਜੋ ਵੀ ਹੈਗੀ ਹੈ ਕਾਰਵਾਈ ਜਾਂ ਕੋਈ ਰਿਕਵਰੀ ਹੈ ਜਾਂ ਹੋਰ ਬਾਕੀ ਦੋਸ਼ੀ ਕਿੱਥੇ ਨੇ, ਉਹਨਾਂ ਨੂੰ ਫੜਾਂਗੇ ਤੇ ਹੋਰ ਕੀ ਇਹਦੇ 'ਚ ਕਹਾਣੀ ਹੈਗੀ ਹੈ, ਕੀ ਪੂਰਾ ਸੱਚਾਈ ਸੀ, ਉਹ ਸਾਰੀ ਸਾਹਮਣੇ ਲਿਆਵਾਂਗੇ।
ਕਿਹੋ ਜਿਹੇ ਹਥਿਆਰ ਵਰਤੇ ਗਏ ਨੇ ਜਿਹੜੇ ਫੜੇ ਨੇ ਜੀ ਤੁਸੀਂ?
ਇਹਦੇ ਜੀ ਹੁਣ ਮੈਂ ਜਿੱਦਾਂ ਹੀ ਦੱਸਿਆ ਕਿ ਹੁਣ ਰਿਮਾਂਡ ਲੈ ਲਿਆ, ਰਿਕਵਰੀ ਹੁਣ ਪੁੱਛ ਪੜਤਾਲ ਦੇ ਦੌਰਾਨ ਹੀ ਹੋਏਗੀ।
ਕੀ ਕਾਰਨ ਕੀ ਹੁਣ ਤੱਕ ਸਾਹਮਣੇ ਆਇਆ ਕੋਈ ਥੋੜਾ ਮੋਟਾ? ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਹੋਊਗੀ ਜਿਹੜੇ ਲੋਕ ਤੁਸੀਂ ਫੜੇ ਨੇ ਕਿ ਕੀ ਕਾਰਨ ਸੀਗਾ ਕਿ ਜਿਹੜਾ ਐਡਾ ਵੱਡਾ?
ਕੋਈ ਰੰਜਿਸ਼ ਸੀ ਇਹਨਾਂ ਨਾਲ?
ਦੇਖੋ, ਰੰਜਿਸ਼ ਤੇ ਹੈਗੀ ਸੀ ਜੀ ਇਹਨਾਂ ਦੀ, ਐਸ ਪਰ ਤਾਂ ਕੰਪਲੇਨੈਂਟ ਤਾਂ ਉਹ ਤਾਂ ਐਨਡੀਪੀਐਸ ਦਾ ਕਾਰਨ ਜਿਹੜਾ ਦੱਸਦਾ ਹੈ, ਰੰਜਿਸ਼ ਹੈਗੀ ਸੀ। ਹੁਣ ਸਾਡੀ ਪੁੱਛ ਪੜਤਾਲ ਚੱਲ ਰਹੀ ਹੈ, ਸਾਡੇ ਐਸਐਚਓ ਸਾਹਿਬ ਤੇ ਡੀਐਸਪੀ ਮੌੜ ਕਰ ਰਹੇ ਨੇ, ਤੇ ਜਿਉਂ ਜਿਉਂ ਇਹਦੀਆਂ ਪਰਤਾਂ ਖੁੱਲਣਗੀਆਂ ਤਿਉਂ ਤਿਉਂ ਤੁਹਾਨੂੰ ਦੱਸਾਂਗੇ।
ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲਾ ਦਰਜ ਸੀ?
ਇਹਦੇ 'ਚ ਜਿਹੜੇ ਤੇ ਦੋਸ਼ੀ ਪੰਜ ਅਸੀਂ ਫੜੇ ਹੈਗੇ ਆ, ਇਹਨਾਂ ਤੇ ਪਹਿਲਾਂ ਤਾਂ ਕੋਈ ਵੀ ਐਨਡੀਪੀਐਸ ਦਾ ਤਾਂ ਪਰਚਾ ਨਹੀਂ ਹੈਗਾ, ਵੈਸੇ ਵੀ ਹੋਰ ਵੀ ਕੋਈ ਨਹੀਂ, ਸਿਰਫ ਇੱਕ ਵਿਅਕਤੀ ਹੈਗਾ ਜਿਹਦੇ ਤੇ 323 41 ਦਾ ਝਗੜਾ ਦਾ ਪਰਚਾ ਮਾਨਸੇ ਜ਼ਿਲ੍ਹੇ 'ਚ ਦਰਜ ਹੈ।
ਇਹ ਕਿੱਥੋਂ ਰਹਿਣ ਵਾਲੇ ਸਾਰੇ ਯਾਰ?
ਇਹ ਇੱਕ ਜਿਹੜਾ ਜੀ ਅਸੀਂ ਬਾਈ ਨੇਮ ਫੜਿਆ, ਇਹ ਤਾਂ ਆਪਣੇ ਮੌੜ ਮੰਡੀ ਦਾ ਹੀ ਰਹਿਣ ਵਾਲਾ ਤੇ ਬਾਕੀ ਜਿਹੜੇ ਚਾਰੋਂ ਹੈਗੇ ਨੇ ਉਹ ਹੈਗੇ ਨੇ ਮਾਨਸੇ ਜ਼ਿਲ੍ਹੇ ਦੇ।
ਤੇ ਮਾਨਸੇ ਦਾ ਕੋਈ ਨਸ਼ਾ ਸਪਲਾਈ ਕਰਦਾ ਸੀ?
ਮੈਂ ਉਹ ਤੁਹਾਨੂੰ ਕਹਿ ਰਿਹਾ ਜੀ, ਜਿਹੜੇ ਬੰਦੇ ਬਾਹਰੋਂ ਆਏ ਸਨ, ਮਾਨਸੇ ਦੇ ਹੈਗੇ, ਮੈਕਸਿਮਮ ਮਾਨਸੇ ਦੇ ਹੈਗੇ ਨੇ, ਬਾਹਰੋਂ ਆਏ ਸੀ, ਇਹਨਾਂ ਦੀ ਰੰਜਿਸ਼ ਸੀ ਜਿਹੜਾ ਤੇ ਮਰਨ ਵਾਲੇ ਦੇ ਰਿਸ਼ਤੇਦਾਰ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ, ਦਰਸ਼ਨ ਦਾਸ ਜੀ ਨੇ, ਉਹਨਾਂ ਨੇ ਤੇ ਇਹੀ ਦੱਸਿਆ ਹੈਗਾ ਕਿ ਇਹ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਦੀ ਰੰਜਿਸ਼ ਤਹਿਤ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ, ਜੁਰਮ ਨੂੰ ਅੰਜਾਮ ਦਿੱਤਾ ਹੈਗਾ। ਬਾਕੀ ਹੋਰ ਕੀ ਕੀ ਇਹਦੀ ਸੱਚਾਈ ਹੈਗੀ ਕੇਸ ਦੀ, ਉਹ
ਮਰਨ ਵਾਲਾ ਪਰਿਵਾਰ ਪੱਖੋਂ ਕਿਹੋ ਜਿਹਾ ਜੀ?
ਪੱਲੇਦਾਰ ਨੇ ਜੀ, ਗਰੀਬ ਪਰਿਵਾਰ ਹੈਗਾ, ਇਹ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਬੰਦੇ ਨੇ।
ਸਰ, ਜਿਹੜੀ ਪਹਿਲਾਂ ਵੀ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ, ਕੋਈ ਉਹਨਾਂ ਨੂੰ ਦਿੱਤੀ ਇਸ ਨਸ਼ੇ ਨੁਸ਼ੇ ਵੇਚਦੇ ਹੋ?
ਨਹੀਂ, ਇਹਨਾਂ ਦੀ ਇਦਾਂ ਦੀ ਕੋਈ ਗੱਲ ਨਹੀਂ ਹਜੇ ਤੱਕ ਸਾਹਮਣੇ ਆਈ।
ਸਰ, ਇਹਨਾਂ ਨੂੰ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਕੋਲ ਕੋਈ ਅਸਲਾ ਕੋਈ ਬਰਾਮਦ ਹੋਇਆ, ਕੋਈ ਅਸਲਾ ਜਾਂ ਕੋਈ ਹੱਥੇ ਤੁਸੀਂ ਹਥਿਆਰ ਕਹਿ ਰਹੇ ਹੋ ਜਿਵੇਂ?
ਮੈਂ ਜਿੱਦਾਂ ਤੁਹਾਨੂੰ ਕਿਹਾ ਜੀ, ਹਜੇ ਅਰੈਸਟ ਹੋਏ ਨੇ, ਅੱਜ ਉਹਨਾਂ ਦਾ ਅਸੀਂ ਰਿਮਾਂਡ ਲੈ ਲਿਆ, 2 ਦਿਨ ਦਾ ਸਾਨੂੰ ਰਿਮਾਂਡ ਮਿਲਿਆ। ਹੁਣ ਜੋ ਵੀ ਇਹਦੀ ਰਿਕਵਰੀ ਹੈ, ਜੋ ਵੀ ਇਹਨਾਂ ਨੇ ਵੈਪਨ ਇਹਨਾਂ ਵਿਅਕਤੀਆਂ ਨੇ ਵੱਲੋਂ ਵਰਤੇ ਗਏ ਨੇ, ਤੇ ਉਹ ਅਸੀਂ ਹੁਣ ਰਿਕਵਰ ਕਰਾਵਾਂਗੇ।